ਸਵੇਰੇ ਅੰਮ੍ਰਿਤ ਵੇਲੇ ਦੋ ਤੋਂ ਤਿੰਨ ਵਜੇ ਦੇ ਉੱਠਣ ਦੇ ਚਾਰ ਫਾਇਦੇ। ਸਭ ਤੋਂ ਪਹਿਲਾਂ ਜਦੋਂ ਤੁਸੀਂ ਉੱਠਣਾ ਹੈ ਅੰਮ੍ਰਿਤ ਵੇਲੇ, ਉੱਠ ਕੇ ਜਿਹੜੇ ਆਸਣ ਤੇ ਤੁਸੀਂ ਰਾਤ ਨੂੰ ਆਰਾਮ ਕੀਤਾ, ਦਸ ਮਿੰਟ ਜਾਂ ਪੰਦਰਾਂ ਮਿੰਟ, ਵੀਹ ਮਿੰਟ ਤੁਸੀਂ ਵਾਹਿਗੁਰੂ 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 ਕਰੋ, ਚਾਹੇ ਮੂਲ ਮੰਤਰ ਕਰੋ। ਉਸ ਤੋਂ ਬਾਅਦ ਤੁਸੀਂ ਪੈਰਾਂ ਦੇ ਵਿੱਚ ਜੂੜੇ ਪਾਉਣੇ ਆ, ਫਿਰ ਤੁਸੀਂ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਦਿਆਂ ਕਰਦਿਆਂ ਪੜੋ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੋਗਾ, ਇਹ ਪੰਕਤੀ ਪੜੋ। ਜਦੋਂ ਤੁਸੀਂ ਵੀਹ ਮਿੰਟ ਆਪਣੇ ਆਸਣ ਤੇ ਬੈਠ ਕੇ ਕੀਤਾ ਨਾ ਪਾਠ, ਕੁਰਲੀ ਵੀ ਨਹੀਂ ਕਰਨੀ, ਇਸ਼ਨਾਨ ਵੀ ਨਹੀਂ ਕਰਨਾਗਾ, ਕੁਝ ਖਾਣਾ ਪੀਣਾ ਵੀ ਨਹੀਂ, ਉੱਠਦੇ ਸਾਰ ਹੀ ਭਾਵੇਂ ਤੁਹਾਨੂੰ ਨੀਂਦ ਆਉਂਦੀ ਹੈ, ਬਹੁਤ ਪਿਆਰ ਨਾਲ ਤੁਸੀਂ ਅੱਖਾਂ ਬੰਦ ਕਰਕੇ ਪੜ੍ਹਨਾ ਤੇ ਜਦੋਂ ਤੁਸੀਂ ਤੁਰਨਾ ਨਾ, ਇਸ਼ਨਾਨ ਕਰਨ ਤੱਕ ਤੁਹਾਡੇ ਕੋਲੇ ਇੰਨੀਆਂ ਬ੍ਰਹਿਮੰਡ ਦੀਆਂ ਸ਼ਕਤੀਆਂ ਆ ਜਾਣਗੀਆਂ, ਤੁਹਾਨੂੰ ਨਹੀਂ ਨਜ਼ਰ ਆਉਣੀਆਂ, ਪਰ ਇੰਨੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਣੀ ਜਿਵੇਂ ਅਸਮਾਨ ਤੋਂ ਮੀਂਹ ਕਹਿੰਦੇ ਵਰਖਾ ਕਰਦਾ, ਜਿਵੇਂ ਅਸਮਾਨ ਤੋਂ ਵਰਖਾ ਹੁੰਦੀ, ਮੀਂਹ ਪੈਂਦਾ, ਬਾਰਿਸ਼ ਪੈਂਦੀ ਹੈ। ਇੱਕ ਤੁਹਾਡਾ ਸਰੀਰ ਤੰਦਰੁਸਤ ਰਹੇਗਾ ਤੇ ਨੰਬਰ ਦੋ, ਦੂਜਾ ਫਾਇਦਾ ਇਹ ਹੋਵੇਗਾ ਤੁਹਾਨੂੰ ਕਦੇ ਵੀ ਥਕਾਵਟ ਨਹੀਂ ਆਵੇਗੀ, ਕਦੇ ਕਦੇ ਵੀ ਕੰਮ ਕਾਰ ਵਿੱਚ ਰੁਕਾਵਟ ਨਹੀਂ ਪਏਗੀ। ਤੀਜਾ ਇਹ ਤੁਹਾਡਾ ਮਨ ਟਿਕ ਜਾਵੇਗਾ, ਇਕਾਗਰਤਾ ਬਣ ਜਾਏਗੀ। ਤੇ ਚੌਥਾ, ਕੋਈ ਵੀ ਤੁਸੀਂ ਕੰਮ ਕਾਰ ਨੂੰ ਹੱਥ ਪਾਓਗੇ, ਤੁਹਾਡਾ ਕੰਮ ਕਾਰ ਨੇਪਰੇ ਚੜ ਜਾਏਗਾ। ਸਵੇਰੇ ਦੋ ਤੋਂ ਤਿੰਨ ਵਜੇ ਉੱਠਣ ਦੇ ਚਾਰ ਫਾਇਦੇ ਇਹ ਸੁਣਿਓ, ਸ਼ੇਅਰ ਵੀ ਕਰਿਓ, ਸਾਰੀਆਂ ਬ੍ਰਹਿਮੰਡ ਦੀਆਂ ਸ਼ਕਤੀਆਂ ਤੁਹਾਡੇ ਪੈਰਾਂ ਵਿੱਚ ਹੋਣਗੀਆਂ। ਚੰਗੀ ਗੱਲ ਲੱਗੀ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ, ਫੋਲੋ।